ਆਪ ਦੀ ਵਿਧਾਇਕ ਬੀਬੀ ਸਰਬਜੀਤ ਕੌਰ ਮਾਣੂੰਕੇ ਅਕਸਰ ਹੀ ਵਿਵਾਦਾਂ ਦੇ ਵਿੱਚ ਘਿਰੇ ਰਹਿੰਦੇ ਨੇ। ਵਿਵਾਦ ਐਨ ਆਰ ਆਈ ਦੀ ਕੋਠੀ ਦੱਬਣ ਦਾ ਹੋਵੇ, ਵਿਵਾਦ ਨਰਸਰੀ ਵਿੱਚੋਂ ਬੂਟੇ ਚੋਰੀ ਕਰਨ ਦਾ ਹੋਵੇ ਜਾਂ ਵਿਵਾਦ ਜਗਰਾਉਂ ਦੇ ਐਮਸੀ ਹਿਮਾਂਸ਼ੂ ਨੂੰ ਧਮਕਾਉਣ ਦਾ ਹੋਵੇ, ਬੀਬੀ ਦੇ ਪਹਿਲਾਂ ਵਾਲੇ ਵਿਵਾਦ ਹਜੇ ਨਿਬੜੇ ਨਹੀਂ ਤੇ ਇੱਕ ਹੋਰ ਵਿਵਾਦ ਦੇ ਵਿੱਚ ਬੀਬੀ ਸਰਬਜੀਤ ਕੌਰ ਮਾਣੂੰਕੇ ਫਸ ਚੁੱਕੇ ਨੇ।
ਆ ਬਿਜਲੀ ਦੀ ਕੁੰਡੀ ਸਿੱਧੀ ਹੋਈ ਲੱਗੀ ਹੋਈ ਹੈ, ਵੇਖੋ ਕੋਈ ਮੀਟਰ ਨਹੀਂ, ਸਿੱਧੀ ਕੁੰਡੀ ਲਾ ਕੇ ਲੁੱਟ ਕੀਤੀ ਜਾ ਰਹੀ ਹੈ ਬਿਜਲੀ ਦੀ।
ਬੀਬੀ ਸਰਬਜੀਤ ਕੌਰ ਮਾਣੂੰਕੇ ਦੇ ਵੱਲੋਂ ਬਿਜਲੀ ਚੋਰੀ ਕੀਤੀ ਜਾ ਰਹੀ ਹੈ। ਉਹਨਾਂ ਦੇ ਘਰ ਨੂੰ ਜੋ ਬਿਜਲੀ ਦੀ ਸਪਲਾਈ ਜਾ ਰਹੀ ਹੈ, ਉਹ ਕੁੰਡੀ ਤੋਂ ਜਾ ਰਹੀ ਹੈ।
Sarabjit Kaur M L A Manuke.
ਉਹਦੇ ਘਰ ਨੂੰ ਸਿੱਧੀ ਕੁੰਡੀ ਲੱਗੀ ਹੋਈ ਹੈ।
ਲੱਗੀ ਹੈ, ਸਿੱਧੀ ਤਾਰ ਜਾਂਦੀ ਹੈ।
ਆਪ ਦੀ ਵਿਧਾਇਕ ਬੀਬੀ ਸਰਬਜੀਤ ਕੌਰ ਮਾਣੂੰਕੇ ਅਕਸਰ ਹੀ ਵਿਵਾਦਾਂ ਦੇ ਵਿੱਚ ਘਿਰੇ ਰਹਿੰਦੇ ਨੇ। ਵਿਵਾਦ ਐਨ ਆਰ ਆਈ ਦੀ ਕੋਠੀ ਦੱਬਣ ਦਾ ਹੋਵੇ, ਵਿਵਾਦ ਨਰਸਰੀ ਵਿੱਚੋਂ ਬੂਟੇ ਚੋਰੀ ਕਰਨ ਦਾ ਹੋਵੇ ਜਾਂ ਵਿਵਾਦ ਜਗਰਾਉਂ ਦੇ ਐਮਸੀ ਹਿਮਾਂਸ਼ੂ ਨੂੰ ਧਮਕਾਉਣ ਦਾ ਹੋਵੇ, ਬੀਬੀ ਦੇ ਪਹਿਲਾਂ ਵਾਲੇ ਵਿਵਾਦ ਹਜੇ ਨਿਬੜੇ ਨਹੀਂ ਤੇ ਇੱਕ ਹੋਰ ਵਿਵਾਦ ਦੇ ਵਿੱਚ ਬੀਬੀ ਸਰਬਜੀਤ ਕੌਰ ਮਾਣੂੰਕੇ ਫਸ ਚੁੱਕੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਬੀਬੀ ਸਰਬਜੀਤ ਕੌਰ ਮਾਣੂੰਕੇ ਦੇ ਉੱਪਰ ਹੋਰ ਗੰਭੀਰ ਇਲਜ਼ਾਮ ਨੇ ਜੋ ਲੱਗੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਬੀਬੀ ਸਰਬਜੀਤ ਕੌਰ ਮਾਣੂੰਕੇ ਦੇ ਵੱਲੋਂ ਬਿਜਲੀ ਚੋਰੀ ਕੀਤੀ ਜਾ ਰਹੀ ਹੈ, ਇਹ ਇਲਜ਼ਾਮ ਨੇ ਜੋ ਹੁਣ ਬੀਬੀ ਦੇ ਉੱਪਰ ਲੱਗ ਰਹੇ ਨੇ। ਤਾਂ ਕਿਸਾਨਾਂ ਦੇ ਵੱਲੋਂ ਅੱਜ ਆਪ ਦੇ ਸਾਰੇ ਹੀ ਵਿਧਾਇਕਾਂ ਤੇ ਮੰਤਰੀਆਂ ਦੇ ਘਰ ਦੇ ਬਾਹਰ ਪ੍ਰਦਰਸ਼ਨ ਆ ਜੋ ਕੀਤਾ ਜਾ ਰਿਹਾ, ਤਾਂ ਉਸੇ ਦੌਰਾਨ ਬੀਬੀ ਦੇ ਘਰ ਦੇ ਬਾਹਰ ਵੀ ਪ੍ਰਦਰਸ਼ਨ ਕਿਸਾਨਾਂ ਦੇ ਵੱਲੋਂ ਕੀਤਾ ਜਾ ਰਿਹਾ ਸੀ। ਤਾਂ ਜਿਸ ਸਭ ਦਿਆਂ ਚੱਲਦਿਆਂ ਇੱਕ ਵੱਡਾ ਖੁਲਾਸਾ ਹੋਇਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਲਜ਼ਾਮ ਜੋ ਬੀਬੀ ਸਰਬਜੀਤ ਕੌਰ ਮਾਣੂੰਕੇ ਦੇ ਉੱਪਰ ਲੱਗ ਰਹੇ ਨੇ ਕਿ ਉਹਨਾਂ ਦੇ ਘਰ ਨੂੰ ਜੋ ਬਿਜਲੀ ਦੀ ਸਪਲਾਈ ਜਾ ਰਹੀ ਆ, ਉਹ ਕੁੰਡੀ ਤੋਂ ਲੱਤੀ ਜਾ ਰਹੀ ਆ, ਤਾਂ ਉਸ ਦੀ ਵੀਡੀਓ ਵੀ ਸਾਂਝੀ ਕੀਤੀ ਗਈ ਆ। ਤਾਂ ਕਿਸਾਨਾਂ ਦੇ ਵੱਲੋਂ ਇਹ ਇਲਜ਼ਾਮ ਨੇ ਜੋ ਬੀਬੀ ਸਰਬਜੀਤ ਕੌਰ ਮਾਣੂੰਕੇ ਦੇ ਉੱਪਰ ਲਗਾਏ ਜਾ ਰਹੇ ਨੇ। ਤਾਂ ਉਹਨਾਂ ਦੇ ਵੱਲੋਂ ਜੋ ਵੀਡੀਓ ਜਾਰੀ ਕੀਤੀ ਗਈ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ।
ਆ ਬਿਜਲੀ ਦੀ ਕੁੰਡੀ ਸਿੱਧੀ ਹੋਈ ਲੱਗੀ ਹੋਈ ਹੈ, ਵੇਖੋ ਕੋਈ ਮੀਟਰ ਨਹੀਂ, ਸਿੱਧੀ ਕੁੰਡੀ ਲਾ ਕੇ ਲੁੱਟ ਕੀਤੀ ਜਾ ਰਹੀ ਹੈ ਬਿਜਲੀ ਦੀ। ਤੇ ਜੇ ਸਾਡੇ ਏਰੀਆ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਹੋਵੇ, ਲੱਖਾਂ ਦਾ ਜੁਰਮਾਨਾ ਪਾਇਆ ਜਾਂਦਾ ਹੈ। ਕੋਈ ਮੀਟਰ ਨਹੀਂ, ਤਾਰ ਤੁਸੀਂ ਪ੍ਰੈਸ ਵਾਲਿਓ ਵੇਖ ਸਕਦੇ ਹੋ ਸਾਡੀਆਂ, ਵੇਖੋ ਸਾਰੀਆਂ ਕਿਸਾਨ ਜਥੇ ਬੰਦੀਆਂ ਵਾਲੇ ਆਗੂ ਸਭ ਬੈਠੇ ਆ, ਸਿੱਧੀ ਕੁੰਡੀ।
ਦਿਖਾਓ ਕਿ- ਕਿੱਥੇ ਹੈ, ਦਿਖਾਓ ਜੀ, ਦਿਖਾਓ, ਦਿਖਾਓ ਕਿੱਥੇ, ਕਿਹਦੇ ਕਿਹਦੇ ਘਰ ਨੂੰ ਜਾਂਦੀ ਹੈ ਜੀ ਇਹ ਕੁੰਡੀ?
ਆਓ। ਇਹ ਦੇਖੋ ਜੀ, ਆਹ ਤਾਰ ਵੇਖੋ, MLA ਸਾਹਿਬ ਦੇ ਘਰ ਨੂੰ ਜਾਂਦੀ।
ਕਿਹੜੇ MLA ਸਾਹਿਬ ਨੂੰ?
MLA Sarabjit Kaur.
ਹਾਂਜੀ,
Sarabjit Kaur M L A Manuke.
ਉਹਦੇ ਘਰ ਨੂੰ ਸਿੱਧੀ ਕੁੰਡੀ ਲੱਗੀ ਹੋਈ ਹੈ।
ਲੱਗੀ ਹੈ, ਸਿੱਧੀ ਤਾਰ ਜਾਂਦੀ ਹੈ, ਤੁਹਾਨੂੰ ਨਹੀਂ ਦਿਖੀ?
ਨਹੀਂ, ਇਹਦਾ ਮੀਟਰ ਹੋਊਗਾ, ਮੀਟਰ ਹੋਊਗਾ ਇਹਦਾ। ਕਿੱਥੇ ਲੱਗੀ ਹੋਈ ਹੈ?
ਸਿੱਧੀਆਂ ਕੁੰਡੀਆਂ ਤਾਰ, ਜਿਹੜੀ ਤਾਰ ਉਧਰੋਂ ਆਉਂਦੀ ਉਹ ਸਿੱਧੀ।
ਅੱਛਾ, ਨਹੀਂ ਤੇ ਅੱਛਾ, ਨਹੀਂ ਤੇ ਇਹਨਾਂ ਦੇ ਬੀਬੀ ਜੀ ਦੇ ਘਰ ਦੇ ਅੰਦਰ ਮੀਟਰ ਲੱਗਿਆ ਹੋਊਗਾ ਜੀ। ਹੂੰ ਹਾਂ, ਇਹ ਪੁੱਛੋ ਤੁਸੀਂ MLA ਸਾਹਿਬ ਨੂੰ ਵੀ ਮੀਟਰ ਕਿੱਥੇ ਆ। ਹਾਂ, ਪੁੱਛੋ। ਹਾਂ, ਹੂੰ।
ਮੌਕੇ ਤੇ ਗੱਲ ਤੁਹਾਨੂੰ ਦਿਖਾਈ ਆ ਪੱਤਰਕਾਰ ਨੇ ਆ। ਅੱਜ ਭਾਵੇਂ ਤੁਸੀਂ ਚਾਹੁੰਦੇ ਆ, ਕੱਲ ਨੂੰ ਅਖਬਾਰਾਂ 'ਚ ਖਬਰਾਂ ਆ ਜਾਣਗੀਆਂ, ਪੜ੍ਹ ਲਿਓ ਤੁਸੀਂ। ਮੈਂ ਫੇਰ ਜਿੱਥੋਂ ਮੇਰੀ ਗੱਲ ਟੁੱਟੀ ਸੀਗੀ ਉੱਥੋਂ ਸ਼ੁਰੂ ਕਰਦਾ ਮੈਂ।
ਤਾਂ ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਲਿਆ ਕਿ ਕੁਝ ਕਿਸਾਨਾਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਜਾ ਰਿਹਾ ਕਿ ਬੀਬੀ ਸਰਬਜੀਤ ਕੌਰ ਮਾਣੂੰਕੇ ਦੇ ਘਰ ਦੇ ਵੱਲ ਜੋ ਬਿਜਲੀ ਦੀ ਸਪਲਾਈ ਜਾ ਰਹੀ ਆ, ਉਹ ਕੁੰਡੀ ਤੋਂ ਲੱਤੀ ਜਾ ਰਹੀ ਆ। ਹਾਲਾਂਕਿ ਪਹਿਲਾਂ ਵੀ ਇਸ ਤਰ੍ਹਾਂ ਦੇ ਕਈ ਵਿਵਾਦ ਨੇ ਜੋ ਬੀਬੀ ਦੇ ਨਾਲ ਜੁੜੇ ਨੇ। ਪਹਿਲਾਂ ਉਹਨਾਂ ਦੇ ਉੱਪਰ ਐਨ ਆਰ ਆਈ ਦੀ ਕੋਠੀ ਨੂੰ ਦੱਬਣ ਦੇ ਇਲਜ਼ਾਮ ਲੱਗਦੇ ਨੇ, ਫਿਰ ਉਸ ਤੋਂ ਬਾਅਦ ਉਹਨਾਂ ਦੇ ਉੱਪਰ ਨਰਸਰੀ ਵਿੱਚੋਂ ਬੂਟੇ ਚੋਰੀ ਕਰਨ ਦੇ ਇਲਜ਼ਾਮ ਲੱਗਦੇ ਨੇ, ਤਾਂ ਉਸ ਤੋਂ ਬਾਅਦ ਉਹਨਾਂ ਦੇ ਉੱਪਰ ਜਗਰਾਓ ਦੇ ਐਮਸੀ ਤੇ ਐਡਵੋਕੇਟ ਨੂੰ ਧਮਕਾਉਣ ਦੇ ਇਲਜ਼ਾਮ ਲੱਗਦੇ ਨੇ। ਹਾਲਾਂਕਿ ਜੋ ਇਹ ਵਿਵਾਦ ਨਵਾਂ ਉਹਨਾਂ ਦੇ ਨਾਲ ਖੜਾ ਹੋਇਆ, ਇਸ ਬਾਬਤ ਅਸੀਂ ਉਹਨਾਂ ਨਾਲ ਗੱਲ ਕਰਨ ਦੀ ਵੀ ਕੋਸ਼ਿਸ਼ ਕੀਤੀ ਸੀ, ਉਹਨਾਂ ਨੂੰ ਫੋਨ ਕਰਨ ਕੀਤਾ ਗਿਆ ਸੀ ਸਾਡੇ ਵੱਲੋਂ, ਪਰ ਬੀਬੀ ਸਰਬਜੀਤ ਕੌਰ ਮਾਣੂੰਕੇ ਦੇ ਵੱਲੋਂ ਸਾਡਾ ਫੋਨ ਨਹੀਂ ਚੁੱਕਿਆ ਗਿਆ। ਤਾਂ ਪਹਿਲਾਂ ਵਾਲੇ ਵਿਵਾਦ ਬੀਬੀ ਸਰਬਜੀਤ ਕੌਰ ਮਾਣੂੰਕੇ ਦੇ ਹਜੇ ਹੁਣ ਤੱਕ ਨਿਬੜੇ ਨਹੀਂ ਤੇ ਉਹਨਾਂ ਨਾਲ ਇੱਕ ਹੋਰ ਵੱਡਾ ਵਿਵਾਦ ਆ ਜੋ ਖੜਾ ਹੋ ਚੁੱਕਿਆ ਹੈ। ਤਾਂ ਅੱਜ ਕਿਸਾਨਾਂ ਦੇ ਵੱਲੋਂ ਆਪ ਦੇ ਸਾਰੇ ਹੀ ਵਿਧਾਇਕਾਂ ਦੇ ਘਰ ਦੇ ਬਾਹਰ ਪ੍ਰਦਰਸ਼ਨ ਆ ਜੋ ਕੀਤਾ ਜਾ ਰਿਹਾ। ਜਿੰਨੇ ਵੀ ਆਪ ਦੇ ਵਿਧਾਇਕ ਨੇ, ਸਾਰਿਆਂ ਦੇ ਹੀ ਲਗਭਗ ਘਰ ਦੇ ਬਾਹਰ ਉਹਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ। ਤਾਂ ਇਸੇ ਦਰਮਿਆਨ ਇਹ ਵੱਡਾ ਖੁਲਾਸਾ ਜੋ ਨਿਕਲ ਕੇ ਸਾਹਮਣੇ ਆਇਆ ਕਿ ਬੀਬੀ ਸਰਬਜੀਤ ਮਾਣੂੰਕੇ ਦੇ ਘਰ ਨੂੰ ਜੋ ਬਿਜਲੀ ਦੀ ਸਪਲਾਈ ਜਾ ਰਹੀ ਆ, ਉਹ ਕੁੰਡੀ ਤੋਂ ਲਿੱਤੀ ਜਾ ਰਹੀ ਹੈ। ਤਾਂ ਬੀਬੀ ਸਰਬਜੀਤ ਕੌਰ ਮਾਣੂੰਕੇ ਫਿਰ ਇੱਕ ਵਾਰ ਵਿਵਾਦਾਂ ਦੇ ਵਿੱਚ ਘਿਰ ਚੁੱਕੇ ਨੇ। ਹਾਲਾਂਕਿ ਇਹ ਕੋਈ ਪਹਿਲਾ ਵਿਵਾਦ ਨਹੀਂ ਜੋ ਉਹਨਾਂ ਦੇ ਨਾਲ ਜੁੜਿਆ ਹੋਵੇ। ਬੀਬੀ ਸਰਬਜੀਤ ਕੌਰ ਮਾਣੂੰਕੇ ਜੋ ਆਪ ਦੇ ਜਗਰਾਓ ਤੋਂ ਵਿਧਾਇਕ ਨੇ, ਅਕਸਰ ਹੀ ਵਿਵਾਦਾਂ ਦੇ ਵਿੱਚ ਘਿਰੇ ਰਹਿੰਦੇ ਨੇ। ਤਾਂ ਅੱਜ ਕਿਸਾਨਾਂ ਦੇ ਵੱਲੋਂ ਉਹਨਾਂ ਤੇ ਗੰਭੀਰ ਇਲਜ਼ਾਮ ਇਹ ਲਗਾਏ ਜਾ ਰਹੇ ਨੇ ਕਿ ਬੀਬੀ ਸਰਬਜੀਤ ਕੌਰ ਮਾਣੂੰਕੇ ਦੇ ਘਰ ਨੂੰ ਜੋ ਬਿਜਲੀ ਦੀ ਸਪਲਾਈ ਜਾ ਰਹੀ ਆ, ਉਹ ਕੁੰਡੀ ਤੋਂ ਲੱਤੀ ਜਾ ਰਹੀ ਹੈ। ਤਾਂ ਬੀਬੀ ਸਰਬਜੀਤ ਕੌਰ ਮਾਣੂੰਕੇ ਦੇ ਉੱਪਰ ਬਿਜਲੀ ਚੋਰੀ ਕਰਨ ਦੇ ਇਲਜ਼ਾਮ ਨੇ ਜੋ ਲੱਗੇ ਨੇ। ਹੋਰ ਵੀ ਜਾਣਕਾਰੀ ਦੇ ਲਈ ਜੁੜੇ ਰਹੋ Rozana Lok Naad Tv ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।